ਪਠਾਨਕੋਟ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। ਇਸੇ ਕੜੀ ਵਿੱਚ ਚੋਰਾਂ ਨੇ ਇੱਕ ਹੋਰ ਦੁਕਾਨ ਨੂੰ ਅੱਧੀ ਰਾਤ ਨੂੰ ਨਿਸ਼ਾਨਾ ਬਣਾਇਆ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸੀਸੀਟੀਵੀ ਵਿੱਚ ਪੂਰੀਆਂ ਤਸਵੀਰਾਂ ਕੈਦ ਹੋ ਗਈਆਂ ਨੇ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਸੀਸੀਟੀਵੀ ਦੇ ਆਧਾਰ ਤੇ ਚੋਰਾਂ ਤੱਕ ਪਹੁੰਚਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਹੈ।
ਰਾਤ ਨੂੰ ਅਸੀਂ ਮਤਲਬ ਨੌ ਵਜੇ, ਸਵਾ ਨੌ ਵਜੇ ਦੁਕਾਨ ਬੰਦ ਕਰਕੇ ਗਏ ਆ ਤੇ ਸਵੇਰੇ ਖੋਲ੍ਹਿਆ, ਬਿਲਕੁਲ ਕੋਈ ਪਤਾ ਨਹੀਂ। ਬਾਹਰ ਅਸੀਂ ਖਲੋਤੇ, ਜੰਦਰੇ ਜੁੰਦਰੇ ਖੋਲ੍ਹੇ, ਕੋਈ ਉੱਪਰੋਂ ਅੰਦਰ ਜਿਹੜੇ ਗਿਆ ਤੇ ਉਹ ਜਿਹੜਾ ਡੀਵੀਆਰ ਆ ਜਿਹੜਾ ਉਹ ਲਾਏ ਦਾ ਸਾਰਾ ਸਮਾਨ ਖਿਲਰਿਆ ਪਿਆ ਦੇਖਿਆ ਤੇ ਅਸੀਂ ਆਖਿਆ, ਯਾਰ ਮਤਲਬ ਇਹ ਕਿਸ ਤਰ੍ਹਾਂ ਬਣਿਆ, ਆਇਆ ਕਿੱਥੋਂ ਕੋਈ ਆਦਮੀ? ਅਸੀਂ ਪੌੜੀਆਂ ਦਾ ਦਰਵਾਜ਼ਾ ਖੋਲ੍ਹਣ ਗਿਆ, ਉਹ ਖੋਲ੍ਹਿਆ, ਬਾਅਦ ਚ ਤੇ ਦੇਖਿਆ ਵੀ ਉਹ ਜੰਗਲੇ ਉੱਪਰ ਲਾਏ ਦੇ ਸੀ ਰੋਸ਼ਨਦਾਨ ਵਾਸਤੇ, ਉਹ ਲੋਹੇ ਦੇ ਕੱਟ ਕੇ ਤੇ ਉਹਨਾਂ ਨੇ ਮਤਲਬ ਥੱਲੇ ਕੰਬਲ ਵਿਛਾ, ਕੰਬਲ ਰਖਾ ਕੇ ਤੇ ਉਹਦੇ ਵਿੱਚ ਅੰਦਰ ਆ ਗਏ।
ਕੋਈ ਵੀਡੀਓ ਸਾਹਮਣੇ ਆਈ ਹੈ ਕਿਸੇ ਹੋਰ ਕੈਮਰੇ ਦੀ?
ਇਹ ਹੋਰ ਕਿਸੇ ਕੈਮਰੇ ਦੀ ਆਈ ਆ, ਉਹ ਹੁਣ ਮਤਲਬ ਆ ਉਹ ਕਨਫਰਮ ਨਹੀਂ ਹੋਇਆ।
ਹਲੇ ਕਨਫਰਮ ਨਹੀਂ ਹੋਇਆ ਪੂਰੀ ਤਰ੍ਹਾਂ। ਪਛਾਣ ਹੋਈ ਕਿਤੇ?
ਨਹੀਂ ਪਛਾਣ ਕੋਈ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਇਹ ਹੈ ਜੀ, ਕੋਈ ਚੀਜ਼ ਤੇ ਸਾਡੇ ਹਿਸਾਬ ਨਾਲ ਜੇ ਗਈ ਨਹੀਂ, ਉਹਦੇ ਜਦੋਂ ਪਤਾ ਲੱਗਿਆ ਕਿ ਉਹ ਚੀਜ਼ ਉੱਪਰ ਜਾ ਵੀ ਨਹੀਂ ਸਕਦੀ। ਉਹੋ ਜਿਹੀ ਇਹੋ ਜਿਹੀ ਵੀ ਪੰਦਰਾਂ ਕੁ ਹਜ਼ਾਰ ਰੁਪਈਆ ਰੱਖੇ ਦਾ ਸੀ, ਮਤਲਬ ਸਵੇਰੇ ਕਿਸੇ ਨੂੰ ਦੇਣਾ ਸੀ, ਤੇ ਉਹਦੇ ਬਾਅਦ ਕੋਈ ਪੰਦਰਾਂ ਵੀਹ ਪੱਚੀ ਹਜ਼ਾਰ ਦੀ ਭਾਣ ਸੀ, ਕੋਈ ਪਾਟੇ ਦੇ ਨੋਟ ਸੀ, ਕੋਈ ਮਤਲਬ ਦਸ ਪੰਦਰਾਂ ਹਜ਼ਾਰ।
ਇਨਫੋਰਮੇਸ਼ਨ ਆਈ ਸੀਗੀ ਕਿ ਜਿਹੜਾ ਸਰਨਾ ਓਵਰ ਫਲਾਈ ਬ੍ਰਿਜ ਆ, ਉਹਦੇ ਥੱਲੇ ਦੁਕਾਨ ਆ, ਉੱਥੇ ਕੋਈ ਨਾ ਨਾਮਾਲੂਮ ਵਿਅਕਤੀ ਵੱਲੋਂ ਚੋਰੀ ਕੀਤੀ ਹੈ। ਉਹ ਏਐਸਆਈ ਬੋਧਰਾਜ ਮੌਕਾ ਦੇਖ ਕੇ ਆਏ ਆ ਤੇ ਕੋਈ ਡੀਵੀਆਰ ਉੱਥੋਂ ਉਹਨਾਂ ਦਾ ਕੋਈ ਮਿਸਪਲੇਸ ਹੈਗਾ ਦੁਕਾਨ ਦੇ ਵਿੱਚੋਂ। ਬਾਕੀ ਸੀਸੀਟੀਵੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ। ਜਿੰਨੇ ਵੀ ਇਹ ਅਜਿਹੀ ਕਾਰਵਾਈ ਕੀਤੀ ਹੈ, ਉਹਨੂੰ ਜਲਦੀ ਆਪਾਂ ਟਰੇਸ ਕਰਕੇ ਗ੍ਰਿਫਤਾਰ ਕਰਾਂਗੇ, ਰਿਕਵਰੀ ਕਰਾਂਗੇ। ਬਾਕੀ ਜਦੋਂ ਦੀ ਮੈਂ ਇੱਥੇ ਜੁਆਇਨਿੰਗ ਕੀਤੀ ਆ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੋਰਾਂ ਨੂੰ ਕਾਫੀ ਆਪਾਂ ਅਮ, ਗ੍ਰਿਫਤਾਰ ਕਰਕੇ ਤੇ ਰਿਕਵਰੀਜ਼ ਵਗੈਰਾ ਵੀ ਕੀਤੀ ਹੈ ਔਰ ਲਗਾਤਾਰ ਹੀ ਇਹ ਜਿਹੜੀ ਲੜੀ ਜਿਹੜੀ ਹੈ ਲੱਗੀ ਹੋਈ ਹੈ। ਇਹ ਵੀ ਜਿਹੜੀ ਚੋਰੀ ਹੋਈ ਹੈ, ਇਹ ਵੀ ਆਪਾਂ ਟਰੇਸ ਕਰਾਂਗੇ। ਆਪਾਂ ਦੀਨਾ ਨਗਰ ਚੋਂ ਵੀ ਜਿਹੜੀਆਂ ਚੋਰੀਆਂ ਹੋਈਆਂ ਸੀ, ਉਹ ਵੀ ਆਪਾਂ ਟਰੇਸ ਕਰਕੇ ਤੇ ਗੁਰਦਾਸਪੁਰ ਡਿਸਟ੍ਰਿਕਟ ਨੂੰ ਵੀ ਇੰਟੀਮੇਸ਼ਨ ਦੇ ਦਿੱਤੀ ਹੈ। ਬਾਕੀ ਅਮ, ਜਿਹੜੀ ਇਹਦੀ ਵੀ ਤਫਤੀਸ਼ ਡੂੰਘਾਈ ਨਾਲ ਕਰਕੇ ਤੇ ਟਰੇਸ ਕਰਾਂਗੇ।
ਸਰ, ਕੀ ਚੇਤਾਵਨੀ ਚੋਰਾਂ ਨੂੰ ਔਰ ਨਸ਼ੇੜੀਆਂ ਨੂੰ ਕੀ ਚੇਤਾਵਨੀ?
ਚੇਤਾਵਨੀ ਚੋਰਾਂ ਨੂੰ, ਨਸ਼ੇੜੀਆਂ ਨੂੰ ਮੇਰੇ ਵੱਲੋਂ ਇਹੀ ਚੇਤਾਵਨੀ ਹੈ ਵੀ ਉਹ ਜਾਂ ਤੇ ਸੁਧਰ ਜਾਣ ਤੇ ਜਾਂ ਮੇਰਾ ਏਰੀਆ ਛੱਡ ਕੇ ਚਲੇ ਜਾਣ। ਮੈਂ ਕਿਸੇ ਨੂੰ ਸਪੇਅਰ ਨਹੀਂ ਕਰੂੰਗਾ।
ਪਠਾਨਕੋਟ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। ਇਸੇ ਕੜੀ ਵਿੱਚ ਚੋਰਾਂ ਨੇ ਇੱਕ ਹੋਰ ਦੁਕਾਨ ਨੂੰ ਅੱਧੀ ਰਾਤ ਨੂੰ ਨਿਸ਼ਾਨਾ ਬਣਾਇਆ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸੀਸੀਟੀਵੀ ਵਿੱਚ ਪੂਰੀਆਂ ਤਸਵੀਰਾਂ ਕੈਦ ਹੋ ਗਈਆਂ ਨੇ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਸੀਸੀਟੀਵੀ ਦੇ ਆਧਾਰ ਤੇ ਚੋਰਾਂ ਤੱਕ ਪਹੁੰਚਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਹੈ।
ਰਾਤ ਨੂੰ ਅਸੀਂ ਮਤਲਬ ਨੌ ਵਜੇ, ਸਵਾ ਨੌ ਵਜੇ ਦੁਕਾਨ ਬੰਦ ਕਰਕੇ ਗਏ ਆ ਤੇ ਸਵੇਰੇ ਖੋਲ੍ਹਿਆ, ਬਿਲਕੁਲ ਕੋਈ ਪਤਾ ਨਹੀਂ। ਬਾਹਰ ਅਸੀਂ ਖਲੋਤੇ, ਜੰਦਰੇ ਜੁੰਦਰੇ ਖੋਲ੍ਹੇ, ਕੋਈ ਉਹ ਅੰਦਰ ਜਿਹੜੇ ਗਿਆ ਤੇ ਉਹ ਜਿਹੜਾ ਡੀਵੀਆਰ ਆ ਜਿਹੜਾ ਉਹ ਲਾਏ ਦਾ ਸਾਰਾ ਸਮਾਨ ਖਿਲਰਿਆ ਪਿਆ ਦੇਖਿਆ ਤੇ ਅਸੀਂ ਆਖਿਆ, ਯਾਰ ਮਤਲਬ ਇਹ ਕਿਸ ਤਰ੍ਹਾਂ ਬਣਿਆ, ਆਇਆ ਕਿੱਥੋਂ ਕੋਈ ਆਦਮੀ? ਅਸੀਂ ਪੌੜੀਆਂ ਦਾ ਦਰਵਾਜ਼ਾ ਖੋਲ੍ਹਣ ਗਿਆ, ਉਹ ਖੋਲ੍ਹਿਆ, ਬਾਅਦ ਚ ਤੇ ਦੇਖਿਆ ਵੀ ਉਹ ਜੰਗਲੇ ਉੱਪਰ ਲਾਏ ਦੇ ਸੀ ਰੋਸ਼ਨਦਾਨ ਵਾਸਤੇ, ਉਹ ਲੋਹੇ ਦੇ ਕੱਟ ਕੇ ਤੇ ਉਹਨਾਂ ਨੇ ਮਤਲਬ ਥੱਲੇ ਕੰਬਲ ਵਿਛਾ ਕੇ, ਕੰਬਲ ਰਖਾ ਕੇ ਤੇ ਉਹਦੇ ਵਿੱਚ ਅੰਦਰ ਆ ਗਏ।
ਕੋਈ ਵੀਡੀਓ ਸਾਹਮਣੇ ਆਈ ਹੈ ਕਿਸੇ ਹੋਰ ਕੈਮਰੇ ਦੀ?
ਇਹ ਹੋਰ ਕਿਸੇ ਕੈਮਰੇ ਦੀ ਆਈ ਆ, ਉਹ ਹੁਣ ਮਤਲਬ ਆ ਉਹ ਕੰਫਰਮ ਨਹੀਂ ਹੋਇਆ।
ਹਲੇ ਕਨਫਰਮ ਨਹੀਂ ਹੋਇਆ ਪੂਰੀ ਤਰ੍ਹਾਂ। ਪਛਾਣ ਹੋਈ ਕਿਤੇ?
ਨਹੀਂ ਪਛਾਣ ਕੋਈ।
ਕਿੰਨਾ ਨੁਕਸਾਨ ਹੋਇਆ?